ਆ ਲੁਧਿਆਣਾ ਦੇ ਪੱਖੋਵਾਲ ਰੋਡ ਤੇ ਬਣਿਆ ਜਿਹੜਾ ਇੱਕ ਬ੍ਰਿਜ ਆ, ਜਿਹੜਾ ਕਿ ਬ੍ਰਿਜ ਆਰਓਬੀ ਆ, ਆਰਓਬੀ ਇਹਦੇ ਉਦਘਾਟਨ ਨੂੰ ਲੈ ਕੇ ਇਹ ਸਿਆਸਤ ਗਰਮਾਈ ਹੋਈ ਆ।
ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਮੇਰੀ ਵੇਟ ਨਾ ਕਰਿਓ, ਇਹ ਜਦੋਂ ਤੁਸੀਂ ਪੁਲ ਕਰਨਾ, ਕਹਿੰਦੇ ਕਿਸੇ ਜਿਹੜੇ ਬੰਦੇ ਉੱਥੇ ਯੂਜ਼ ਕਰਦੇ ਨੇ ਪੁਲ, ਉਹ ਜਿਹੜੇ ਹੈ ਕਿ ਉਹਨਾਂ ਤੋਂ ਕਿਸੇ ਤੋਂ ਕਰਾ ਲਿਓ। ਇੱਥੇ ਤੱਕ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਕਿਸੇ ਰਿਕਸ਼ਾ ਵਾਲੇ ਤੋਂ ਕਰਾ ਲਿਓ ਚਾਹੇ।
ਨਹੀਂ ਨਹੀਂ, ਉਦਘਾਟਨ ਆਪਾਂ ਬਾਅਦ ਚ ਕਰ ਲਾਂਗੇ, ਕੋਈ ਗੱਲ ਨਹੀਂ, ਪਰ ਕਿਰਾਂ ਲੋਕਾਂ ਤੋਂ ਹੀ ਕਰਾ ਲਿਓ, ਕਿਸੇ ਲੰਘਣ ਵਾਲੇ ਤੋਂ ਕਰਾ ਲਿਓ, ਕਿਸੇ ਰਿਕਸ਼ੇ ਵਾਲੇ ਤੋਂ ਕਰਾ ਲਿਓ।
ਪਰ ਮੁੱਖ ਮੰਤਰੀ ਸਾਹਿਬ ਨੇ ਤਾਂ ਸਾਰਾ ਕੁਝ ਉਹ ਕਰਤਾ ਵੀ ਚਾਹੇ ਰਿਕ- ਰਿਕਸ਼ੇ ਵਾਲੇ ਤੋਂ ਕਰਾ, ਲੱਗਦਾ ਕਰਾਉਣਗੇ ਰਿਕਸ਼ੇ ਵਾਲੇ ਤੋਂ ਕਿਸੇ ਤੋਂ ਉਦਘਾਟਨ? ਕੀ ਲੱਗਦਾ ਕੋਈ ਆਮ ਬੰਦਾ ਉਦਘਾਟਨ ਕਰੂਗਾ?
ਜੇ ਇਹ ਆਪਣੇ ਆਪ ਨੂੰ ਆਮ ਆਦਮੀ ਕਹਿੰਦੇ ਨੇ ਤੇ ਫਿਰ ਕਿਸੇ ਆਮ ਆਦਮੀ ਤੋਂ ਹੀ ਉਦਘਾਟਨ ਕਰਵਾਉਣਾ ਚਾਹੀਦਾ, ਤੇ ਫਿਰ ਇਹ ਖਾਸ ਬੰਦਿਆਂ ਨੂੰ ਕਿਉਂ ਉਡੀਕਦੇ ਨੇ? ਕਾਫੀ ਹੱਦ ਤੱਕ ਇਹ ਸਰਕਾਰ ਆ ਜਿਹੜੀ, ਇਹ ਵੀ ਉਹਨਾਂ ਦੇ ਪਦਚਿੰਨ੍ਹਾਂ 'ਤੇ ਹੀ ਚੱਲਦੀ ਪਈ ਹੈ ਕਿ ਆਪਾਂ ਜੇ ਕਹਿ ਦਈਏ ਉੱਦਾਂ ਹੀ ਸਿਕਿਉਰਟੀਆਂ, ਹਾਂਜੀ, ਉੱਦਾਂ ਹੀ ਸੜਕਾਂ ਬੰਦ, ਉੱਦਾਂ ਹੀ ਸਭ ਕੁਝ ਉੱਦਾਂ ਹੀ ਚੱਲ ਰਿਹਾ।
Daily Public News ਤੁਹਾਡਾ ਸਵਾਗਤ ਆ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਣਾ। ਜਿਸ ਤਰ੍ਹਾਂ ਨਾਲ ਆ ਲੁਧਿਆਣਾ ਦੇ ਪੱਖੋਵਾਲ ਰੋਡ ਤੇ ਬਣਿਆ ਜਿਹੜਾ ਇੱਕ ਬ੍ਰਿਜ ਆ, ਜਿਹੜਾ ਕਿ ਬ੍ਰਿਜ ਆਰਓਬੀ ਆ, ਆਰਓਬੀ ਇਹਦੇ ਉਦਘਾਟਨ ਨੂੰ ਲੈ ਕੇ ਇਹ ਸਿਆਸਤ ਗਰਮਾਈ ਹੋਈ ਆ। ਕਾਂਗਰਸ ਦੇ ਜਿਹੜੇ ਲੀਡਰ ਨੇ ਉਹਨਾਂ ਦਾ ਦਾਅਵਾ ਹੈਗਾ ਵੀ ਉਹਨਾਂ ਵੱਲੋਂ ਇਹ ਪੁਲ ਦੀ ਸ਼ੁਰੂਆਤ ਕਰਾਈ ਗਈ ਤੇ ਉਹਨਾਂ ਦਾ ਇੱਕ ਸੁਪਨਾ ਸੀਗਾ। ਦੂਸਰੇ ਪਾਸੇ ਇਹ ਜਿਹੜੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਹਲਕੇ ਦੇ, ਉਹਨਾਂ ਦਾ ਕਹਿਣਾ ਸੀ ਉਹਨਾਂ ਵੱਲੋਂ ਇਹ ਲੋਕਾਂ ਲਈ ਇੱਕ ਪੁਲ ਬਣਾਇਆ ਗਿਆ ਲੋਕਾਂ ਦੀ ਦੀ ਸਹੂਲਤ ਲਈ, ਲੇਕਿਨ ਪਰ ਇਸ ਨੂੰ ਲੈ ਕੇ ਪੁਲ ਦੇ ਉੱਤੇ ਇਹ ਵੀ ਕੋਈ ਰਾਤ ਨੂੰ ਉਦਘਾਟਨ ਨਾ ਕਰ ਜਾਵੇ, ਪੁਲਿਸ ਦਾ ਪਹਿਰਾ ਵੀ ਲਗਾ ਦਿੱਤਾ। ਪਰ ਅੱਜ ਉਸ ਸਮੇਂ ਇਸ ਗੱਲ ਤੇ ਇਹ ਕਿਤੇ ਨਾ ਕਿਤੇ ਸਿਆਸਤ ਤੇ ਵਿਰਾਮ ਲੱਗ ਗਏ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰਕਟ ਹਾਊਸ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਸੀ, ਤਾਂ ਉਹਨਾਂ ਨੇ ਇਹ ਲੁਧਿਆਣਾ ਦੇ ਜਲੰਧਰ ਬਾਈਪਾਸ ਤੇ ਬਣੇ ਪੁਲ ਸੰਬੰਧੀ ਇੱਕ ਅਜਿਹੀ ਗੱਲ ਕਹਿ ਦਿੱਤੀ, ਕੋਈ ਵੀ ਸੁਣ ਕੇ ਹੈਰਾਨ ਹੋ ਜਾਣਾ ਹੋ ਜਾਊਗਾ, ਲੇਕਿਨ ਪਰ ਵਿਧਾਇਕ ਵੀ ਹੈਰਾਨ ਹੋਣਗੇ। ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ ਸੁਣਾਂਗੇ ਮਨੀਸ਼ ਅਤਰੀ ਜੀ ਕੋਲ। ਮਨੀਸ਼ ਜੀ, ਕੀ ਕਹਿਣਾ ਚਾਹੋਗੇ, ਕੀ ਅਜਿਹਾ ਕਹਿਤਾ ਪੁਲ ਨੂੰ ਲੈ ਕੇ ਸਿਆਸਤ, ਪਰ ਉਹਨਾਂ ਨੇ ਸਾਰੇ ਸਿਆਸਤ ਤੇ ਵਿਰਾਮ ਲਾਤਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀ ਪੁਲ ਨੂੰ ਲਿਆ ਕੇ ਜਿਹੜੀ ਸਿਆਸਤ ਹੋ ਰਹੀ ਆ, ਉਹ ਤਾਂ ਹੋ ਰਹੀ ਆ ਪੱਖੋਵਾਲ ਦੇ ਪੁਲ ਨੂੰ ਲੈ ਕੇ, ਪਰ ਅੱਜ ਜਿਹੜਾ ਜਲੰਧਰ ਵੱਲ ਬਾਈਪਾਸ ਦੇ ਕੋਲ ਜਿਹੜਾ ਪੁਲ ਬਣਿਆ ਚਾਂਦ ਸਿਨੇਮੇ ਦੇ ਕੋਲ, ਉਹ ਪਿਛਲੇ ਪੰਜ ਸਾਲ ਤੋਂ ਬੰਦ ਆ। ਉਹ ਵੀ ਹੁਣ ਜਲਦੀ ਹੋਈ ਸ਼ੁਰੂ ਉਹਨੇ ਹੋ ਜਾਣਾ ਪੁਲ ਨੇ। ਤਾਂ ਉਹਨਾਂ ਨੇ ਭਗਵੰਤ ਮਾਨ ਨੇ ਕਿਹਾ ਬੱਗਾ ਸਾਹਿਬ ਨੂੰ, ਜਿਹੜੇ ਉੱਥੇ ਦੇ ਵਿਧਾਇਕ ਨੇ,
ਉਹ ਉਹਨਾਂ ਦੇ ਕੰਨ 'ਚ ਕੁਝ ਖੁਸਰ ਫੁਸਰ ਕਰ ਰਹੇ ਸੀ,
ਉਹ ਕੁਛ ਉਹਨਾਂ ਨੂੰ ਕੁਛ ਦੇ ਰਹੇ ਸੀਗੇ, ਕੁਛ ਜਾਣਕਾਰੀ ਦੇ ਰਹੇ ਸੀਗੇ। ਤਾਂ ਉਹਨਾਂ ਨੇ ਕਿਹਾ, ਕਹਿੰਦੇ ਵੀ ਮੇਰੀ ਵੇਟ ਨਾ ਕਰਿਓ, ਇਹ ਜਦੋਂ ਤੁਸੀਂ ਪੁਲ ਕਰਨਾ, ਕਹਿੰਦੇ ਕਿਸੇ ਜਿਹੜੇ ਬੰਦੇ ਉੱਥੇ ਯੂਜ਼ ਕਰਦੇ ਨੇ ਪੁਲ, ਉਹ ਜਿਹੜੇ ਹੈ ਕਿ ਉਹਨਾਂ ਤੋਂ ਕਿਸੇ ਤੋਂ ਕਰਾ ਲਿਓ। ਇੱਥੇ ਤੱਕ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਕਿਸੇ ਰਿਕਸ਼ਾ ਵਾਲੇ ਤੋਂ ਕਰਾ ਲਿਓ ਚਾਹੇ, ਮੈਨੂੰ ਨਾ ਉਡੀਕਿਓ, ਕਹਿੰਦੇ ਕਈ ਵਾਰ ਮੈਂ ਫਿਰ ਬਿਜ਼ੀ ਹੋ ਜਾਂਦਾ। ਤਾਂ ਉਹਨਾਂ ਨੇ ਜਦ ਇਹੋ ਜਿਹੀ ਗੱਲ ਉਹਨਾਂ ਨੇ ਕਹਿ ਤੀ, ਉਹ ਕਹਿੰਦੇ ਲੋਕਾਂ ਦੀ ਸਹੂਲਤ ਲਈ ਇਹ ਪੁਲ ਬਣੇ ਨੇ ਤੇ ਇਹ ਨਾ ਹੋਵੇ ਕਿ ਤੁਸੀਂ ਮੈਨੂੰ ਹੀ ਵੇਟ ਕਰਦੇ ਰਹੀਓ ਤੇ ਮੈਂ ਕਿਤੇ ਹੋਰ ਕਈ।
ਤੇ ਤੇ ਲੱਗਦਾ ਨਹੀਂ ਹੈਗਾ ਵੀ ਪੁਲ ਦੀ ਪੁਲ ਦੇ ਉਦਘਾਟਨ ਨੂੰ ਲੈ ਕੇ ਸਿਆਸਤ ਸੀ ਵੱਡੀ, ਅੱਜ ਵੀ ਪੱਤਰਕਾਰਾਂ 'ਚ ਚਰਚਾ ਜੀ ਚਰਚਾ ਰਹੀ ਹੈ ਵੀ ਜਿਹੜਾ ਹੈਗਾ ਆਰਓਬੀ ਜਿਹੜਾ ਬਣਿਆ ਹੈਗਾ ਉਹਦਾ ਉਦਘਾਟਨ ਕਰਨਗੇ, ਪਰ ਮੁੱਖ ਮੰਤਰੀ ਸਾਹਿਬ ਨੇ ਤਾਂ ਸਾਰਾ ਕੁਝ ਉਹ ਕਰਤਾ ਵੀ ਚਾਹੇ ਰਿਕ- ਰਿਕਸ਼ੇ ਵਾਲੇ ਤੋਂ ਕਰਾ।
ਕਈ ਦਿਨ ਆਵਾਂ ਨਾ।
ਲੱਗਦਾ ਕਰਾਉਣਗੇ ਰਿਕਸ਼ੇ ਵਾਲੇ ਤੋਂ ਕਿਸੇ ਤੋਂ ਉਦਘਾਟਨ? ਕੀ ਲੱਗਦਾ ਕੋਈ ਆਮ ਬੰਦਾ ਉਦਘਾਟਨ ਕਰੂਗਾ ਕਿ ਉਹੀ ਵ- ਵੱਡੀ ਵੱਡੀ ਸਟੇਜ, ਵਿਧਾਇਕ, ਉਹੀ ਮੰਤਰੀ, ਕਿ ਹੋਊਗਾ ਉਦਘਾਟਨ ਇਸ ਵਾਰ ਇੱਕ ਨਵਾਂ ਜਿਹੜਾ ਉਹ ਸ਼ੁਰੂ ਹੋ ਜਾਊਗਾ?
ਨਹੀਂ, ਦੇਖੋ, ਗੱਲ ਤਾਂ ਉਹਨਾਂ ਨੇ ਕਹਿਤੀ ਅੱਜ ਕਿ ਤੁਸੀਂ ਕਿਸੇ ਆਮ ਬੰਦੇ ਤੋਂ ਕਰਾ ਲਿਓ, ਰਿਕਸ਼ਾ ਵਾਲੇ ਤੋਂ ਕਰਾ ਲਿਓ, ਪਰ ਐਦਾਂ ਹੋਊਗਾ? ਮੈਨੂੰ ਤਾਂ ਬਹੁਤ ਡਾਊਟ ਹੈ ਇਹਦੇ ਤੇ ਕਿ ਇੱਦਾਂ ਹੀ ਹੋਊਗਾ। ਇਹ ਜੇ ਮੁੱਖ ਮੰਤਰੀ ਆਪ ਨਹੀਂ ਵੀ ਆਉਣਗੇ ਤਾਂ ਜਿਹੜੇ ਉੱਥੇ ਐਮ ਐਲ ਏ ਸਾਹਿਬ ਨੇ ਉਹ ਖੁਦ ਉਦਘਾਟਨ ਕਰਨਗੇ ਉੱਥੇ।
ਨਹੀਂ ਲੱਗਦਾ ਨਹੀਂ ਜੇ ਹੋ ਜਾਂਦਾ ਇਸ ਤਰ੍ਹਾਂ ਨਾਲ ਮੁੱਖ ਮੰਤਰੀ ਦੇ ਕਹੇ ਨੂੰ ਪ੍ਰਵਾਨ ਚਾੜ ਦਿੰਦੇ ਨੇ, ਉਹਨਾਂ ਦੇ ਫੁੱਲ ਚਾੜ ਕੇ ਕਿਸੇ ਰਿਕਸ਼ੇ ਵਾਲੇ ਤੋਂ ਕਰਾ ਦਿੰਦੇ ਨੇ, ਫਿਰ ਲੱਗਦਾ ਵੀ ਇੱਧਰਲੇ ਪੁਲ ਦਾ ਉਦਘਾਟਨ ਵੀ ਕੋਈ ਰਿਕਸ਼ੇ ਵਾਲਾ ਹੀ ਕਰੂਗਾ ਆਉਣ ਵਾਲੇ ਦਿਨਾਂ 'ਚ?
ਦੇਖੋ, ਫੇਰ ਤਾਂ ਜੇ ਇਹ ਆਪਣੇ ਆਪ ਨੂੰ ਆਮ ਆਦਮੀ ਕਹਿੰਦੇ ਨੇ ਤੇ ਫਿਰ ਕਿਸੇ ਆਮ ਆਦਮੀ ਤੋਂ ਹੀ ਉਦਘਾਟਨ ਕਰਵਾਉਣਾ ਚਾਹੀਦਾ, ਤੇ ਫਿਰ ਇਹ ਖਾਸ ਬੰਦਿਆਂ ਨੂੰ ਕਿਉਂ ਉਡੀਕਦੇ ਨੇ ਕਿ ਉਹ ਵੀ ਆਣ, ਇਹ ਵੀ ਆਣ? ਉੱਦਾਂ ਦੇ ਜਿਹੜੀਆਂ ਪਿਛਲੀਆਂ ਸਰਕਾਰਾਂ ਜਿਹੜੇ ਤਾਮ ਝਾਮ ਕਰਦੀਆਂ ਰਹੀਆਂ, ਤੇ ਇਹੀ ਤਾਮ ਝਾਮ ਇਹੀ ਸਰਕਾਰ ਕਾਫੀ ਹੱਦ ਤੱਕ ਇਹ ਸਰਕਾਰ ਆ ਜਿਹੜੀ ਇਹ ਵੀ ਉਹਨਾਂ ਦੇ ਪਦਚਿੰਨ੍ਹਾਂ 'ਤੇ ਹੀ ਚੱਲਦੀ ਪਈ ਆ ਕਿ ਆਪਾਂ ਜੇ ਕਹਿ ਦਈਏ ਉੱਦਾਂ ਹੀ ਸਿਕਿਉਰਟੀਆਂ, ਹਾਂਜੀ, ਉੱਦਾਂ ਹੀ ਸੜਕਾਂ ਬੰਦ, ਉੱਦਾਂ ਹੀ ਸਭ ਕੁਛ ਉੱਦਾਂ ਹੀ ਚੱਲ ਰਿਹਾ। ਅਤੇ ਜੇ ਅੱਜ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਆ, ਮੈਂ ਕਹਿੰਦਾ ਉਹਨਾਂ ਨੂੰ ਇਹ 'ਤੇ ਪ੍ਰਵਾਨ ਚੜ੍ਹਾਉਣਾ ਚਾਹੀਦਾ। ਜਿਹੜੇ ਇੱਥੇ ਦੇ ਵਿਧਾਇਕ ਵੀ ਨੇ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਕਿਸੇ ਆਮ ਆਦਮੀ ਤੋਂ ਹੀ ਇਹਦਾ ਉਦਘਾਟਨ ਕਰਾ ਲੈਣ, ਅਤੇ ਨਾ ਕਿ ਉਹ ਪਿਛਲੀਆਂ ਸਰਕਾਰਾਂ ਵਾਂਗੂ ਹੀ ਫਿਰ ਤਾਮ ਝਾਮ ਉੱਥੇ ਕਰੀਏ ਕਿ ਕ੍ਰੈਡਿਟ ਲਈਏ ਕਿ ਇਹ ਸਾਰਾ ਕੁਝ ਅਸੀਂ ਕੀਤਾ ਜੀ। ਉੱਥੇ ਚੰਗੇ ਚੰਗੇ ਉੱਥੇ ਬੋਰਡ ਲੱਗਣ, ਲੋਕੀ ਉੱਥੇ ਲਿਆਓ, ਲੋਕਾਂ ਨੂੰ ਉੱਥੇ ਲੈ ਕੇ ਆਓ, ਜਾਂ ਮੁੱਖ ਮੰਤਰੀ ਦੀ ਵੇਟ ਕਰੀ ਜਾਓ ਕਿ ਮੁੱਖ ਮੰਤਰੀ ਸਾਹਿਬ ਆਉਣਗੇ ਤਾਂ ਫਿਰ ਆਪਾਂ ਇਹ ਸਾਰਾ ਕੁਝ ਕਰਾਂਗੇ। ਮੈਨੂੰ ਇਸ ਗੱਲ ਦੀ ਉਮੀਦ ਨਹੀਂ।
ਨਹੀਂ ਮਨੀਸ਼ ਜੀ, ਸਭ ਤੋਂ ਵੱਡੀ ਗੱਲ ਇੱਕ ਹੋਰ ਵੀ ਗੱਲ ਕਰਦੇ ਆ, ਜਿਸ ਤਰ੍ਹਾਂ ਨਾਲ ਉਹਨਾਂ ਨੇ ਕਿਹਾ ਹੈਗਾ ਵੀ ਜਿਹੜਾ ਅ, ਪੁਲ ਦਾ ਉਦਘਾਟਨ ਜੇਕਰ ਹੋ ਜਾਂਦਾ ਇੱਕ ਮਿਸਾਲ ਵੀ ਕਾਇਮ ਹੋਊਗੀ ਮੇਰੇ ਹਿਸਾਬ ਨਾਲ। ਦੂਸਰੀ ਗੱਲ ਇਹ ਕਰਦੇ ਆ ਆਪਾਂ, ਮੁੱਖ ਇੱਕ ਸਭ ਤੋਂ ਵੱਡਾ ਮਸਲਾ ਹੈਗਾ ਜਿਹੜੀਆਂ ਅਨਅਪਰੂਵਡ ਕਲੋਨੀਆਂ ਨੇ, ਪੰਜਾਹ ਪੰਜਾਹ ਸੌ ਸੌ ਗਜ ਦੇ ਪਲਾ ਪਲਾਟ ਨੇ, ਉੱਥੇ ਜਿਹੜੀ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਕਹੀ ਗਈ ਹੈਗੀ ਆ ਵੀ ਮੀਟਰ ਲੱਗਣਗੇ ਸਭ ਦੇ ਘਰਾਂ 'ਚ, ਪਰ ਉਹ ਕਹਿੰਦੇ ਲੀਗਲ ਕਾਰਵਾਈ ਹੋਈ ਜਾਊਗੀ। ਲੱਗਣਗੇ ਮੀਟਰ ਕਿ ਨਹੀਂ? ਪਹਿਲਾਂ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਪੱਤਰਕਾਰ ਵਾਰਤਾ ਵਿੱਚ ਵੀ ਕਿਹਾ ਗਿਆ ਸੀਗਾ, ਇਹਦੇ ਬਾਰੇ ਕੀ ਸੋਚਦੇ ਹੋ?
ਦੇਖੋ, ਉਹਨਾਂ ਨੇ ਇਹੀ ਕਿਹਾ ਕਿ ਚਾਹੇ ਪੰਜਾਹ ਗਜ ਦਾ ਕੋਈ ਮਕਾਨ ਆ, ਚਾਹੇ ਸੌ ਗਜ ਦਾ, ਜਿਹੜੇ ਇਲੀਗਲ ਕਲੋਨੀਆਂ ਦੇ ਵਿੱਚ ਵੀ ਹੈ, ਤਾਂ ਉਹਨਾਂ ਨੂੰ ਜਿਹੜੇ ਮੀਟਰ ਆ ਉਹਦੇ ਹੱਕਦਾਰ ਨੇ, ਬਿਜਲੀ ਦੇ ਮੀਟਰ ਦੇ ਹੱਕਦਾਰ ਨੇ। ਉਹ ਕਹਿੰਦੇ ਕਿ ਲੀਗਲ ਇਲੀਗਲ ਦਾ ਅਸੀਂ ਬਾਅਦ ਦੇ ਵਿੱਚੋਂ ਕਰਦੇ ਰਵਾਂਗੇ ਕਿ ਕੀ ਹੈ, ਉਹ ਲੜਾਈ ਲੜਦੇ ਰਵਾਂਗੇ, ਜੋ ਕੁਝ ਵੀ ਹੈਗਾ ਉਹ ਹੁੰਦਾ ਰਹੂਗਾ। ਪਰ ਉੱਥੇ ਦੇ ਜਿਹੜੇ ਵਸਨੀਕ ਨੇ ਜਾਂ ਜਿਹੜੇ ਉੱਥੇ ਦੇ ਬੱਚੇ ਨੇ, ਉਹ ਕਹਿੰਦੇ ਮੈਂ ਨਹੀਂ ਚਾਹੁੰਦਾ ਕਿ ਉਹ ਬੱਚੇ ਮੋਮਬੱਤੀ ਜਾਂ ਲਾਲਟਨ ਦੇ ਵਿੱਚ ਉੱਥੇ ਰਹਿਣ, ਉਹਨਾਂ ਨੂੰ ਹੱਕ ਹੈ ਬਿਜਲੀ ਦੇ ਮੀਟਰ ਦਾ। ਅਤੇ ਮੈਨੂੰ ਲੱਗਦਾ ਕਿ ਜਲਦੀ ਇਹ ਸਹੂਲਤ ਉਹਨਾਂ ਨੂੰ ਮਿਲਣ ਜਾ ਰਹੀ ਹੈ।
ਤੇ ਬਿਲਕੁਲ ਇੱਕ ਵਾਰ ਆਪਾਂ ਸੁਣ ਲੈਂਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਵੇਂ ਕਿਹਾ ਜਦੋਂ ਜਿਹੜੇ ਵਿਧਾਇਕ ਨੇ ਉੱਤਰੀ ਦੇ ਮਦਨ ਲਾਲ ਬੱਗਾ ਨੇ, ਉਹਨਾਂ ਨੇ ਕਿਹਾ ਵੀ ਪੁਲ ਤਿਆਰ ਆ, ਤੁਹਾਡਾ ਟਾਈਮ ਦਾ ਇੰਤਜ਼ਾਰ ਕਰਦੇ ਆ, ਫਿਰ ਉਹਨਾਂ ਨੇ ਕੀ ਕਿਹਾ ਸੁਣੋ।
ਤੇ ਉਹਦਾ ਵੀ ਕਰਾਂਗੇ। ਤੇ ਇੱਕ ਪੁਲ ਦਾ ਮਹੂਰਤ ਕਿਹੜਾ ਉਹ
ਉਦਘਾਟਨ ਆ ਜੀ ਬੁੱਢੇ ਦਰਿਆ ਜਲੰਧਰ ਤੋਂ ਸ਼ਹਿਰ ਨੂੰ ਆਪਾਂ ਜਾਂਦੇ ਹਾਂ।
ਜਲੰਧਰ ਤੋਂ ਜਦੋਂ ਸ਼ਹਿਰ ਨੂੰ ਜਾਂਦੇ ਆ, ਪੰਜ ਸਾਲ ਦਾ ਜਿਹੜਾ ਪੁਲ ਬੰਦ ਪਿਆ ਉਹਨੂੰ ਵੀ ਸਟਾਰਟ ਕਰਾਂਗੇ।
ਪੰਜ ਸਾਲ ਦਾ ਬੰਦ ਪੇ ਸਟਾਰਟ ਕਰੂਗਾ।
ਉਹ ਵੀ ਗੱਲ ਹੋ ਗਈ, ਉਹ ਕਦੋਂ ਸਟਾਰਟ ਹੋ ਜਾਊਗਾ?
ਤਾਂ ਤੁਸੀਂ ਹੁਕਮ ਕਰਨਾ ਜੀ, ਰੈਡੀ ਹੈ, ਵਰਕਆਊਟ ਹੋ ਗਿਆ ਜੀ।
ਹਾਂਜੀ, ਉਹ ਹੋਪਫੁਲੀ ਅਗਲੇ, ਤੁਸੀਂ ਇਸ ਇਸ ਗੱਲ ਦਾ ਇੰਤਜ਼ਾਰ ਨਾ ਕਰਿਓ ਕਿ ਮੈਂ ਨਹੀਂ ਆਇਆ, ਹਨਾ।
ਪੰਜ ਸੱਤ ਦਿਨ ਜੀ। ਨਹੀਂ, ਤੁਸੀਂ ਆਪ ਕਰੋ ਜੀ, ਲੋਕਾਂ ਦਾ ਬਹੁਤ।
ਨਹੀਂ ਨਹੀਂ, ਉਦਘਾਟਨ ਆਪਾਂ ਬਾਅਦ ਚ ਕਰ ਲਾਂਗੇ, ਕੋਈ ਗੱਲ ਨਹੀਂ, ਪਰ ਕਿਰਾਂ ਲੋਕਾਂ ਤੋਂ ਹੀ ਕਰਾ ਲਿਓ, ਕਿਸੇ ਲੰਘਣ ਵਾਲੇ ਤੋਂ ਕਰਾ ਲਿਓ, ਕਿਸੇ ਰਿਕਸ਼ੇ ਵਾਲੇ ਤੋਂ ਕਰਾ ਲਿਓ।
ਮੰਤਰੀ ਸਾਹਿਬ ਡਿਊਟੀ ਲਵਾ।
ਹਾਂ, ਤੇ ਜਿਨ੍ਹਾਂ ਨੇ ਉਹ ਪੁਲ ਨੂੰ ਵਰਤਣਾ ਉਹਨਾਂ ਦਾ ਇੰਤਜ਼ਾਰ ਕਰੋ, ਮੇਰਾ ਨਾ ਕਰੋ, ਮੈਂ ਕਈ ਵਾਰੀ ਟਾਈਮ ਨਹੀਂ ਲੱਗਦਾ। ਇਸ ਤੋਂ ਇਲਾਵਾ ਇੱਕ ਬਹੁਤ ਅਹਿਮ ਮੀਟਿੰਗ ਹੋਈ ਐਨ ਆਰ ਆਈ, ਸਾਡੇ N R I minister Kuldeep Dhaliwal ਸਾਹਿਬ ਬੈਠੇ ਨੇ, ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਭਾਰਤੀ ਨੇ ਬਹੁਤ, ਆਪਣਾ ਲੁਧਿਆਣਾ, ਮੋਗਾ, ਮੁੱਲਾਂਪੁਰ ਭਰੇ ਪਏ ਆ ਲੋਕ ਜਿਹੜੇ ਉੱਥੇ ਸਾਹਨੇਵਾਲ, ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਉਹ ਇੱਥੇ ਕੰਟਰੀਬਿਊਸ਼ਨ ਕਰਨਾ ਚਾਹੁੰਦੇ ਆ। ਸੋ ਐਨ ਆਰ ਆਈ ਸਭਾ ਇੱਕ, ਉਹਦੀ ਵੀ ਮੀਟਿੰਗਾਂ ਕਰਾਉਣ ਦਾ ਜਲਦੀ, ਤੇ ਪਹਿਲੀ ਮੀਟਿੰਗ ਫਰਵਰੀ ਦੇ ਵਿੱਚ ਫਰਵਰੀ ਦੇ ਵਿੱਚ ਕਰਨੀ ਚਾਹੁੰਦਾ, ਤਿੰਨ ਫਰਵਰੀ ਨੂੰ ਅਸੀਂ
ਤਿੰਨ ਤਿੰਨ ਫਰਵਰੀ ਰਣਜੀਤ ਸਾਗਰ।
ਪਠਾਨਕੋਟ ਦੇ ਵਿੱਚ ਕਰਾਂਗੇ। ਰਣਜੀਤ ਸਾਗਰ ਡੈਮ ਹੈ ਉੱਥੇ ਸਾਡੇ ਕੋਲੇ, ਉਹ ਵੀ ਦਿਖਾਵਾਂਗੇ ਉਹਨਾਂ ਨੂੰ ਤਾਂ ਕਿ ਐਨ ਆਰ ਆਈਜ਼ ਨੂੰ ਵੀ ਪਤਾ ਲੱਗੇ ਸਾਡੇ ਕੋਲੇ ਵੀ ਬਹੁਤ ਕੁਝ ਇਹੋ ਜਿਹਾ ਪਿਆ ਪੰਜਾਬ ਕੋਲੇ ਜਿਹੜਾ ਤੁਸੀਂ ਦੇਖਿਆ ਹੀ ਨਹੀਂ, ਜਿਹੜਾ ਤੁਸੀਂ ਵਿਦੇਸ਼ਾਂ 'ਚ ਦੇਖਦੇ ਹੋ। ਕਦੇ ਪਠਾਨਕੋਟ 'ਚ ਚਮਰੌੜ ਵਾਲੀ ਲੇਕ ਦੇਖ ਲਓ ਤਾਂ ਤੁਹਾਨੂੰ ਪਤਾ ਲੱਗੇ ਕਿ ਸਾਡੇ ਪੰਜਾਬ ਕੋਲੇ ਸਮੁੰਦਰ ਹੈ। ਸਾਢੇ ਚਾਰ ਸੌ ਫੁੱਟ ਡੂੰਘੀ ਲੇਕ ਹੈ, ਸਾਢੇ ਚਾਰ ਸੌ ਫੁੱਟ, ਸਤਵੰਜਾ ਕਿਲੋ ਸਕੁਅਰ ਕਿਲੋਮੀਟਰ ਦਾ ਏਰੀਆ ਹੈ। ਸੋ ਉਹ ਦਿਖਾਉਣ ਵਾਸਤੇ ਅਸੀਂ ਉਹਨਾਂ ਨੂੰ ਵੀ ਲੈ ਕੇ ਆਵਾਂਗੇ। ਅੱਧਿਆਂ ਤੋਂ ਵੱਧ ਤਾਂ ਇਹ ਕਹਿਣਗੇ ਜੀ ਅਸੀਂ ਤਾਂ ਇੱਥੇ ਇਨਵੈਸਟ ਕਰਨਾ ਹੈ, ਅਸੀਂ ਤਾਂ ਇੱਥੇ ਕੰਮ ਕਰਾਂਗੇ। ਸੋ ਐਨ ਆਰ ਆਈਜ਼ ਵਾਸਤੇ ਇੱਕ ਹੋਰ ਬਹੁਤ ਵੱਡਾ ਫੈਸਲਾ ਕੀਤਾ ਗਿਆ। ਦਿੱਲੀ ਏਅਰਪੋਰਟ ਤੇ ਇੱਕ ਜਿਹੜਾ ਜਗ੍ਹਾ ਲੈ ਲਈ ਗਈ ਹੈ, ਅਰਾਈਵਲ ਦਾ ਜਿਹੜਾ ਪਾਰਟ ਹੈ ਉਹਦਾ, ਉਹਦੀ ਵਿੰਡੋ ਬਾਹਰ ਵੀ ਖੁੱਲੂਗੀ, ਉਹਦੀ ਅੰਦਰ ਵੀ ਉਹ ਜਿਹੜੀ ਉਹਦੀ ਵਿੰਡੋ ਹੋਊਗੀ ਜਾਂ ਅੰਦਰ ਗੇਟ ਹੋਊਗਾ। ਜਿੰਨੇ ਕੋਈ ਪੰਜਾਬੀਆਂ ਨੂੰ ਪੂਰੀ ਦੁਨੀਆ ਜਾਂਦੇ ਨੇ, ਕੋਈ ਦਿੱਕਤ ਆਉਂਦੀ ਹੈ ਉੱਥੇ, ਕਿਸੇ ਦੀ ਫਲਾਈਟ ਕੈਂਸਲ ਹੋ ਗਈ, ਕਿਸੇ ਦਾ ਸਮਾਨ ਨਹੀਂ ਆਇਆ, ਕਿਸੇ ਦੀ ਟਿਕਟ ਦੀ ਪ੍ਰੋਬਲਮ ਆ ਗਈ, ਕਿਸੇ ਨੂੰ ਹੋਟਲ ਨਹੀਂ ਲੱਭ ਰਿਹਾ ਕਿ ਕਿੱਥੇ ਰਹਿਣਾ, ਕੀ ਹੋ ਗਿਆ, ਧੁੰਦ ਪੈ ਗਈ ਜਾਂ ਕੁਝ ਵੀ ਹੋ ਗਿਆ, ਤਾਂ ਉੱਥੇ ਪੰਜਾਬ ਸਰਕਾਰ ਦੇ ਅਫਸਰ ਤੇ ਪੰਜਾਬ ਸਰਕਾਰ ਦੀਆਂ ਗੱਡੀਆਂ ਖੜੀਆਂ ਰਹਿਣਗੀਆਂ। ਉਹਨਾਂ ਨੂੰ ਉੱਥੇ ਬਿਠਾ ਕੇ ਸਾਰਾ ਕੰਮ ਉਹ ਅਫਸਰ ਆਪ ਕਰਾਉਣਗੇ। ਕੋਈ ਟਿਕਟਿੰਗ ਦਾ, ਕੋਈ ਫਲਾਈਟ ਚੇਂਜ ਕਰਨੀ ਹੈ, ਅਗਲੇ ਦਿਨ ਫਲਾਈਟ ਹੈ, ਤਾਂ ਉਹਨਾਂ ਨੂੰ ਲੋੜ ਪਈ ਜੇ ਏਅਰਲਾਈਨ ਦਿੰਦੀ ਹੈ ਹੋਟਲ ਤਾਂ ਏਅਰਲਾਈਨ, ਨਹੀਂ ਤਾਂ ਪੰਜਾਬ ਭਵਨ ਦੇ ਵਿੱਚ ਲਿਆ ਕੇ ਉਹਨਾਂ ਨੂੰ ਠਹਿਰਾਇਆ ਜਾਊਗਾ। ਉਹ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਦੀ ਅਗਲੇ ਦਿਨ ਜਿੰਨੇ ਵਜੇ ਫਲਾਈਟ ਹੈ, ਬਹੁਤ ਸਾਰੇ ਬੱਚਿਆਂ ਨਾਲ ਹੁੰਦੇ ਆ, ਬਹੁਤ ਸਾਰੇ ਬਜ਼ੁਰਗ ਹੁੰਦੇ ਆ, ਉੱਥੇ ਖੱਜਲ ਖੁਆਰੀ ਬਹੁਤ ਹੁੰਦੀ ਹੈ। ਸੋ ਪਹਿਲੀ ਸਟੇਟ ਹੋਊਗਾ ਪੰਜਾਬ ਜੋ ਕਿ ਪੰਜਾਬ ਹੈਲਪ ਸੈਂਟਰ ਖੋਲ ਰਿਹਾ ਦਿੱਲੀ ਏਅਰਪੋਰਟ ਤੇ, ਇੰਟਰਨੈਸ਼ਨਲ ਏਅਰਪੋਰਟ ਦੇ ਟਰਮੀਨਲ ਤਿੰਨ ਤੇ ਅਰਾਈਵਲ ਤੇ। ਉੱਥੇ ਪਰ ਡਿਪਾਰਚਰ ਵਾਲੇ ਵੀ ਆ ਸਕਦੇ ਨੇ ਤੇ ਬਾਹਰਲੇ ਬੰਦੇ ਜਿਹੜੇ ਛੱਡਣ ਆਏ ਨੇ ਜਾਂ ਲੈਣ ਆਏ ਨੇ ਉਹ ਪੁੱਛ ਸਕਦੇ ਨੇ ਕਿ ਸਾਡੇ ਜਿਹੜੇ ਬੰਦੇ ਇਸ ਫਲਾਈਟ ਤੇ ਆਏ ਨੇ ਉਹ ਨਹੀਂ ਆਏ ਬਾਹਰ ਅਜੇ, ਕੀ ਦਿੱਕਤ ਹੈ? ਤਾਂ ਉਹ ਅਫਸਰ ਉਹਨਾਂ ਨੂੰ ਦੱਸ ਸਕਦੇ ਨੇ ਕਿ ਉਹਨਾਂ ਦੇ ਸਮਾਨ ਦੀ ਹਜੇ ਕੋਈ ਚੱਲ ਰਹੀ ਹੈ, ਉਹ ਫਾਰਮ ਭਰ ਰਹੇ ਨੇ, ਕੋਈ ਸਮਾਨ ਨਹੀਂ ਆਇਆ ਜਾਂ ਵਟਐਵਰ ਜੋ ਵੀ ਦਿੱਕਤ ਆਈ ਹੈ। ਸੋ ਹੈਲਪ ਸੈਂਟਰ ਇੱਕ ਦਿੱਲੀ ਦੇ ਟਰਮੀਨਲ ਤਿੰਨ ਤੇ ਖੋਲ੍ਹਿਆ ਜਾਊਗਾ।
ਬਿਲਕੁਲ, ਅਸੀਂ ਸੁਣਿਆ ਹੈਗਾ ਕਿਸ ਤਰ੍ਹਾਂ ਨਾਲ ਉਹਨਾਂ ਨੇ ਕਿਹਾ ਕਿਸੇ ਵੀ ਰਿਕਸ਼ੇ ਵਾਲੇ ਤੋਂ, ਆਮ ਬੰਦੇ ਤੋਂ, ਕਿਸ ਤੋਂ ਵੀ ਕਰਾ ਲਿਓ ਜਿਨ੍ਹਾਂ ਲੋਕਾਂ ਨੇ ਲੰਘਣਾ ਹੈਗਾ। ਸਭ ਤੋਂ ਵੱਡੀ ਗੱਲ, ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਈ ਗੱਲਾਂ ਅਜਿਹੀਆਂ ਕੀਤੀਆਂ ਨੇ ਜਿਹੜੀਆਂ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ। ਸਭ ਤੋਂ ਵੱਡੀ ਗੱਲ ਆ, ਉਹਨਾਂ ਨੇ ਐਨ ਆਰ ਆਈ ਜਿਹੜਾ ਵਿਭਾਗ ਹੈ, ਐਨ ਆਰ ਆਈ ਦੇ ਵਿਭਾਗ ਦੇ ਮੰਤਰੀ ਨੂੰ ਇਹ ਕਹਿਤਾ ਵੀ ਉਹਨਾਂ ਕੋਲ ਪਾਵਰਾਂ ਹੋਣਗੀਆਂ ਸਰ ਟਰੈਵਲ ਏਜੰਟਾਂ ਤੇ ਕਾਰਵਾਈ ਨੂੰ ਲੈ ਕੇ। ਟਰੈਵਲ ਏਜੰਟਾਂ ਤੇ ਕਾਰਵਾਈ ਨਹੀਂ ਹੁੰਦੀ ਕਈ ਵਾਰ ਹੈਗੀ, ਵੀ ਉਹਦੀਆਂ ਪਾਵਰਾਂ ਵੀ ਅੱਜ ਦਿੱਤੀਆਂ ਨੇ। ਲੱਗਦਾ ਹੈਗਾ ਟਰੈਵਲ ਏਜੰਟਾਂ ਤੇ ਵੀ ਸਕੰਜਾ ਕੱਸਿਆ ਜਾਊਗਾ। ਦੂਸਰਾ, ਐਨ ਆਰ ਆਈਆਂ ਲਈ ਦਿੱਲੀ ਦੇ ਵਿੱਚ ਇੱਕ ਸਹਾਇਤਾ ਕੇਂਦਰ ਜਿਹੜਾ ਕਿ ਏਅਰਪੋਰਟ ਤੇ ਹੋਊਗਾ, ਦੂਸਰਾ ਇੱਕ ਐਨ ਆਰ ਆਈ ਪੋਰਟਲ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਮੁੱਖ ਮੰਤਰੀ ਨੇ ਗੱਲ ਕਹੀ ਤਾਂ ਹੈ ਕਿ ਜਿਹੜੇ ਇਹ ਟਰੈਵਲ ਏਜੰਟ ਨੇ, ਜਿਹੜੇ ਗਲਤ ਕੰਮ ਕਰਦੇ ਨੇ, ਤੇ ਅਸੀਂ ਉਹਨਾਂ 'ਤੇ ਕਾਰਵਾਈ ਕਰਾਂਗੇ। ਉਹਨਾਂ ਨੇ ਮੰਤਰੀ ਸਾਹਿਬ ਨੂੰ ਵੀ ਇਹ ਗੱਲ ਕਹੀ ਹੈ ਕਿ ਇਸ ਗੱਲ ਦੇ ਉੱਤੇ ਗੰਭੀਰਤਾ ਨਾਲ ਸੋਚ ਵਿਚਾਰ ਕੀਤਾ ਜਾਵੇ। ਦੂਸਰਾ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਦਿੱਲੀ ਦੇ ਵਿੱਚ ਅਸੀਂ ਇੱਕ ਸੇਵਾ ਕੇਂਦਰ ਬਣਾਵਾਂਗੇ ਕਿ ਜਿਹੜੇ ਉੱਥੇ ਪ੍ਰਵਾਸੀ ਭਾਰਤੀ ਜਿਹੜੇ ਹੈਗੇ ਨੇ, ਚਾਹੇ ਅਰਾਈਵਲ ਦਾ ਚਾਹੇ ਡਿਪਾਰਚਰ ਦਾ, ਕਿ ਜੇ ਉੱਥੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਉੱਥੇ ਅਫਸਰ ਵੀ ਰਹਿਣਗੇ, ਵਹੀਕਲ ਵੀ ਰਹਿਣਗੇ, ਅਤੇ ਉਹ ਅਫਸਰ ਆਪ ਅੱਗੇ ਅੱਗੇ ਹੋ ਕੇ ਉਹਨਾਂ ਦੇ ਉੱਥੇ ਕੰਮ ਕਰਾਉਣਗੇ, ਅਤੇ ਜੇ ਉਹਨਾਂ ਨੂੰ ਰੁਕਣਾ ਪੈਂਦਾ ਤਾਂ ਪੰਜਾਬ ਭਵਨ ਦੇ ਵਿੱਚ ਉਹਨਾਂ ਨੂੰ ਉੱਥੇ ਰੁਕਵਾਇਆ ਜਾਊਗਾ। ਇਹ ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡੀ ਉਹਨਾਂ ਜਿਹੜੇ ਐਨ ਆਰ ਆਈ ਜਿਹੜੇ ਸਾਡੇ ਉੱਥੇ ਵੀਰ ਹੈਗੇ ਨੇ, ਉਹਨਾਂ ਲਈ ਇੱਕ ਬੜੀ ਵੱਡੀ ਇਹ ਸਹੂਲਤ ਹੈ ਉਹ ਜਿਹੜੀ ਇਹ ਦਿੱਤੀ ਜਾ ਰਹੀ ਹੈ।
ਹਾਂ ਬਿਲਕੁਲ, ਅੱਜ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਨੇ, ਉਹਨਾਂ ਨੇ ਕਾਫੀ ਐਲਾਨ ਕੀਤੇ ਨੇ ਲੁਧਿਆਣਾ ਦੇ ਇਹ ਵਿਕਾਸ ਦੇ ਕੰਮਾਂ ਨੂੰ ਲੈ ਕੇ। ਇਸ ਤੋਂ ਇਲਾਵਾ ਜਿਹੜੇ ਹੋਰ ਕਈ ਗੱਲਾਂ ਨੇ ਇਹ ਜਿਨ੍ਹਾਂ ਨੂੰ ਲੈ ਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਆ। ਸੋ ਦੋਸਤੋ, ਕਿਸ ਤਰ੍ਹਾਂ ਲੱਗੀ ਸਾਡੀ ਪੇਸ਼ਕਸ਼ ਦੱਸਿਓ ਕਿ ਜਿਹੜੀਆਂ ਗੱਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਕੇ ਗਏ ਨੇ, ਪੁਲ ਦਾ ਉਦਘਾਟਨ ਆਮ ਬੰਦੇ ਤੋਂ ਕਰਾ ਲਓ, ਲੋਕਾਂ ਦੇ ਜਿਹੜੇ ਮੀਟਰ ਨੇ ਬਿਨਾਂ ਐਨ ਓ ਸੀ ਤੋਂ, ਜਾਂ ਜਿਹੜੇ ਹਰ ਘਰ ਪੰਜਾਹ ਸੌ ਗਜ ਦੇ ਵਿੱਚ ਮੀਟਰ ਨਹੀਂ ਮੀਟਰ ਲੱਗੂਗਾ, ਕੀ ਇਹਨਾਂ ਗੱਲਾਂ ਤੇ ਕੀ ਸੋਚਦੇ ਹੋ? ਕੀ ਜੋ ਉਹਨਾਂ ਨੇ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਹੂਲਤ ਜਿਹੜਾ ਮੀਟਰ ਲੱਗਣਗੇ ਜਾਂ ਨਹੀਂ ਲੱਗਣਗੇ, ਇਹ ਤਾਂ ਸਮਾਂ ਦੱਸੂਗਾ, ਲੇਕਿਨ ਪਰ ਐਲਾਨ ਜ਼ਰੂਰ ਹੋ ਗਿਆ। ਜਿਸ ਤਰ੍ਹਾਂ ਨਾਲ ਪਹਿਲਾਂ ਵੀ ਉਹਨਾਂ ਨੇ ਇੱਕ ਐਲਾਨ ਇੱਕ ਪੱਤਰਕਾਰ ਵਾਰਤਾ ਦੌਰਾਨ, ਅੱਜ ਵੀ ਜਿਹੜਾ ਐਲਾਨ ਕੀਤਾ ਗਿਆ। ਸੋ ਦੇਖਦੇ ਹਾਂ, ਸਮਾਂ ਦੱਸੇਗਾ ਕੀ ਮੀਟਰ ਲੱਗਦੇ ਨੇ ਕਿ ਨਹੀਂ ਲੱਗਦੇ, ਕੀ ਪੁਲ ਦਾ ਉਦਘਾਟਨ ਸਿਆਸੀ ਲੀਡਰ ਹੀ ਕਰਨਗੇ ਕਿ ਆਮ ਬੰਦੇ ਤੋਂ ਕਰਾਇਆ ਜਾਊਗਾ ਕਿਸੇ ਤੋਂ, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਜੁੜੇ ਰਹੋ Daily Public News ਨਾਲ। ਧੰਨਵਾਦ।